Khabarwaale T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਜੱਟਪਰੀ, ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ ਤੁਹਾਡੀ ਕਚਹਿਰੀ ਵਿੱਚ। ਅੱਜ ਕੱਪੜਛਾਣ ਕਰਾਂਗੇ ਜਿੱਥੇ ਕਿ ਸੀਬੀਆਈ ਨੇ ਪਿਛਲੇ ਦਿਨੀ ਪੰਜਾਬ ਦੇ ਡੀਆਈਜੀ ਨੂੰ ਫੜਨ ਤੋਂ ਬਾਅਦ, ਗ੍ਰਿਫਤਾਰ ਕਰਨ ਤੋਂ ਬਾਅਦ, ਕਿਉਂਕਿ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਫੜਿਆ ਸੀ, ਉਸ ਤੋਂ ਬਾਅਦ ਦੇ ਵਿੱਚ ਪੰਜਾਬ ਦੀ ਬਹੁਤ ਸਾਰੀ ਜਿਹੜੀ ਭ੍ਰਿਸ਼ਟ ਬਿਊਰੋਕ੍ਰੇਸੀ ਆ, ਉਹਦੀ ਨੀਂਦ ਹਰਾਮ ਹੋਈ ਹੋਈ ਆ। ਉੱਥੇ ਹੀ ਜਿਹੜੀ ਹੈਗੀ ਆ ਇੱਕ ਬਿਊਰੋਕ੍ਰੇਸੀ ਦੇ ਨਾਲ ਥੋੜ੍ਹਾ ਜਿਹਾ ਇੱਕ ਇੱਕ ਜਿਹਦੀ ਕਦਮ ਥੱਲੇ ਨੂੰ ਜੇ ਦੇਖੀਏ, ਉਹ ਉਸ ਬਿਊਰੋਕ੍ਰੇਸੀ ਨਾਲ ਜੁੜੀ ਆ ਜਿਹੜੀ ਕਿ ਅੱਜ ਜੀਤੇ ਹਾਈ ਕੋਰਟ ਦੇ ਹੁਕਮਾਂ ਤੇ ਜਿਹੜੀ ਕਿ ਸਰਕਾਰ ਨੇ ਸਕੰਜਾ ਕੱਸ ਦਿੱਤਾ। ਪਰ ਬਹੁਤ ਮਾਮਲਾ ਪੇਚੀਦਾ ਜਿਹਾ, ਕਿਉਂਕਿ ਇਹ ਮਾਮਲਾ ਪੁਰਾਣਾ ਸੀ, ਜਿਸ ਤੇ ਭਾਵੇਂ ਕਿ ਪਿਛਲੇ ਦਿਨੀ ਸਰਕਾਰ ਨੇ, ਰੈਵਨਿਊ ਵਿਭਾਗ ਨੇ ਉਸ ਨੂੰ ਚਾਰਜ ਸ਼ੀਟ ਕਰ ਦਿੱਤਾ ਸੀ ਮਹੀਨਾ ਦੋ ਮਹੀਨੇ ਪਹਿਲਾਂ, ਪਰ ਉਹਨੂੰ ਹਜੇ ਤੱਕ ਬਰਕਰਾਰ ਉਸ ਅਧਿਕਾਰੀ ਨੂੰ ਅਹੁਦਾ ਵੱਡਾ ਦਿੱਤਾ ਹੋਇਆ ਸੀ। ਭਾਵੇਂ ਕਿ ਹੋਰ ਵੀ ਅਸੀਂ ਜੇਕਰ ਦੇਖਿਆ ਜਾਈਏ, ਦਾਗੀ ਅਧਿਕਾਰੀਆਂ ਨੂੰ ਅਹੁਦੇ ਹੋਰ ਵੀ ਸਰਕਾਰਾਂ ਦੇ ਵਿੱਚ ਰਹਿੰਦੇ ਆ, ਪਰ ਆਖਰ ਕੀ ਮਜਬੂਰੀ ਹੁੰਦੀ ਆ ਸਰਕਾਰਾਂ ਦੀ ਕਿ ਦਾਗੀ ਅਧਿਕਾਰੀਆਂ ਨੂੰ ਅਹੁਦੇ ਜਿਹੜੇ ਹੈਗੇ ਆ ਦੇਣੇ ਜ਼ਰੂਰੀ ਹਨ, ਜਾਂ ਫਿਰ ਹਾਈ ਕੋਰਟ ਦੀ ਝਾੜ ਪੈਣ ਤੋਂ ਬਾਅਦ ਦੇ ਵਿੱਚ ਇੱਕਦਮ ਫਿਰ ਬਾਅਦ ਦੇ ਵਿੱਚ ਕਾਰਵਾਈ ਕੀਤੀ ਜਾਂਦੀ ਆ। ਹੁਣ ਆਪਾਂ ਇਸ ਮਸਲੇ ਦੀ ਗੱਲ ਕਰਾਂਗੇ। ਮੋਗਾ ਦੀ ADC ਜਿਹੜੇ ਹੈਗੇ ਆ ਚਾਰੂ ਮਿੱਤਾ, ਜਿਨ੍ਹਾਂ ਕੋਲੇ ਨਗਰ ਨਿਗਮ ਦਾ ਕਮਿਸ਼ਨਰ ਦਾ ਅਹੁਦਾ ਦਾ ਚਾਰਜ ਵੀ ਸੀਗਾ, ਉਹਨਾਂ ਨੂੰ ਅੱਜ ਸਵੇਰੇ ਸਵੇਰੇ ਜਿਹੜਾ ਹੈਗਾ ਜਾਂ ਬੀਤੀ ਰਾਤ ਸਸਪੈਂਡ ਕਰ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ। ਭਾਵੇਂ ਕਿ ਇਹ ਕਾਰਵਾਈ ਜਿਹੜੀ ਹੈਗੀ ਆ ਪੁਰਾਣਾ ਮਸਲਾ ਸੀ ਇੱਕ, ਉਹਦੇ ਤੇ ਕੀਤੀ ਗਈ, ਪਰ ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ। ਜਦੋਂ ਇਹਦੀ ਅਸੀਂ ਘੋਖ ਕੀਤੀ ਤਾਂ ਇਹ ਮਾਮਲਾ ਇਹ ਅੱਜ ਦਾ ਮਸਲੇ ਦੇ ਵਿੱਚ ਨਹੀਂ, ਇੱਕ ਜ਼ਮੀਨ ਦਾ ਕਿਸੇ ਆਦਮੀ ਨੂੰ ਜਾਂ ਜਾਣੇ ਜਾਂ ਅਣਜਾਣੇ ਦੇ ਵਿੱਚ ਗਲਤੀ ਹੋਈ ਆ। ਜਦੋਂ ਬੀਬੀ ਮੋਗਾ ਜ਼ਿਲ੍ਹੇ ਦੀ ਧਰਮਕੋਟ ਦੀ ਐਸਡੀਐਮ ਸੀ ਚਾਰੂ ਮੀਤਾ, ਸ੍ਰੀਮਤੀ ਚਾਰੂ ਮੀਤਾ ਐਸਡੀਐਮ ਨੇ ਇੱਕ ਫਾਰਮਰ ਨੂੰ, ਇੱਕ ਕਿਸਾਨ ਨੂੰ ਉਸ ਦੀ ਦੋ ਕਨਾਲਾਂ ਜ਼ਮੀਨ ਦੇ ਚਾਰ ਸਾਢੇ ਚਾਰ ਕਰੋੜ ਰੁਪਈਆ ਜਿਹੜਾ ਹੈਗਾ ਕਮਰਸ਼ੀਅਲ ਰੇਟਾਂ ਤੇ ਉਹਦਾ ਬਾੜ ਬਣਾ ਦਿੱਤਾ, ਕਿਉਂਕਿ ਨੈਸ਼ਨਲ ਹਾਈਵੇ ਜਿਹੜਾ ਉਸਨੇ ਦਾਅਵਾ ਕੀਤਾ ਸੀ ਮੈਨੂੰ ਜਿਹੜੀ ਹੈਗੀ ਆ ਪੇਮੈਂਟ ਨਹੀਂ ਮਿਲੀ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨੇ ਸੀ ਐਲ ਯੂ ਕਰਾਇਆ ਜ਼ਮੀਨ ਦਾ ਤੇ ਕਿਹਾ ਜੀ ਇਹ ਸਾਡੀ ਜਿਹੜੀ ਹੈਗੀ ਆ ਇੱਥੋਂ ਦੀ ਰੋਡ ਲੰਘਿਆ ਸੀਗਾ, ਇਹ ਐਕਵਾਇਰ ਕੀਤੀ ਗਈ ਸੀ, ਪਰ ਸਾਡੇ ਸਾਨੂੰ ਅਜੇ ਤੱਕ ਜਿਹੜਾ ਹੈਗਾ ਇਹਦਾ ਜਿਹੜਾ ਮੁਆਵਜ਼ਾ ਨਹੀਂ ਮਿਲਿਆ ਗਿਆ, ਕਿਉਂਕਿ ਇੰਤਕਾਲ ਵੀ ਸਾਡੇ ਨਾਮ ਬੋਲਦਾ ਹੈ। ਪਰ ਉਸ ਨੇ ਜਿਹੜੇ, ਕਿਉਂਕਿ ਇਹ ਜਿਹੜੀ ਐਸਡੀਐਮ ਦੇ ਅਹੁਦੇ ਹੁੰਦੇ ਆ, ਤਹਿਸੀਲਦਾਰਾਂ ਦੇ ਅਹੁਦੇ ਹੁੰਦੇ ਆ, ਰੈਵਨਿਊ ਵਿਭਾਗ ਨਾਲ ਜੁੜੇ ਹੁੰਦੇ ਨੇ, ਤੇ ਕਿਉਂਕਿ ਇਹਨਾਂ ਨੇ ਫਿਰ ਜਦੋਂ ਐਨ ਐਚ I ਨੂੰ ਚਿੱਠੀ ਲਿਖੀ ਤਾਂ ਉਹਨਾਂ ਨੇ ਵੀ ਕਿਹਾ ਵੀ ਜੇਕਰ ਬਣਦਾ ਹੈ ਤਾਂ ਦੇ ਦਿੱਤਾ ਜਾਵੇ। ਤਾਂ ਇਧਰੋਂ ਐਸਡੀਐਮ ਸ਼੍ਰੀਮਤੀ ਚਾਰੂਮਿਤਾ ਨੇ ਜਿਹੜਾ ਹੈਗਾ ਉਹਦਾ ਵਾਰਡ ਬਣਾਤਾ ਕਮਰਸ਼ੀਅਲ ਰੇਟ ਤੇ। ਹੁਣ ਆਪਾਂ ਇਹੀ ਗੱਲ ਕਰਾਂਗੇ, ਉਸਨੇ ਜਾਣੇ ਦੇ ਵਿੱਚ ਗਲ ਗਲਤੀ ਮਿਲਦੀ ਭੁਗਤ ਨਾਲ ਕੀਤੀ ਹੈ ਜਾਂ ਅਣਜਾਣੇ ਦੇ ਵਿੱਚ ਹੋ ਗਈ। ਉਸਨੇ ਸਿਫਾਰਸ਼ ਕਰ ਦਿੱਤੀ ਉਹਨੇ, ਔਰ ਜਿਉਂ ਹੀ ਉਹਨੇ ਕੀਤਾ ਤਾਂ ਉਸ ਤੋਂ ਬਾਅਦ ਦੇ ਵਿੱਚ ਉਹਦੀ ਬਦਲੀ ਹੋ ਜਾਂਦੀ ਆ, ਐਸਡੀਐਮ ਦੀ ਬਦਲੀ ਹੋ ਜਾਂਦੀ ਆ ਧਰਮਕੋਟ ਦੀ। ਉਸ ਤੋਂ ਬਾਅਦ ਨਵਾਂ ਐਸਡੀਐਮ ਸਾਹਿਬ ਆਉਂਦੇ ਨੇ। ਇਹ ਹੈਗੀ ਇੱਕੀ ਬਾਈ ਦੋ ਹਜ਼ਾਰ ਇੱਕੀ ਬਾਈ ਦੀ ਗੱਲ ਆ। ਨਵੇਂ ਐਸਡੀਐਮ ਸਾਹਿਬ ਆਉਂਦੇ ਨੇ ਤਾਂ ਉਹਨਾਂ ਨੇ ਜਰਾ ਮਾਮਲਾ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਅਜਿਹਾ ਤਾਂ ਨਹੀਂ ਜਾਪਦਾ। ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ, ਆਪਣੇ ਉੱਚ ਅਧਿਕਾਰੀਆਂ ਨੂੰ ਲਿਖਿਆ, ਤਾਂ ਕਿਉਂਕਿ ਜਿਹੜੀ ਮੁਆਵਜ਼ਾ ਲੈਣ ਵਾਲੀ ਪਾਰਟੀ ਆ, ਫਾਰਮਰ ਆ, ਉਹ ਲਗਾਤਾਰ ਦਫ਼ਤਰਾਂ ਦੇ ਚੱਕਰ ਲਗਾ ਰਹੇ ਸਨ। ਇਸ ਪੇਚੀਦਾ ਮਸਲੇ ਨੂੰ ਦੇਖਦਿਆਂ ਹੋਇਆਂ ਐਸਡੀਐਮ ਧਰਮਕੋਟ ਨੇ ਚਿੱਠੀ ਲਿਖੀ ਆਪਣੇ ਵੱਡੇ ਅਧਿਕਾਰੀਆਂ ਨੂੰ, ਡੀਸੀ ਨੂੰ ਲਿਖੀ, ਤਾਂ ਉਹਨਾਂ ਨੇ ਇਸ ਦੀ ਜਾਂਚ ਕਰਾਈ। ਦੋ ਤਿੰਨ ਕਮੇਟੀਆਂ ਬਣਾਈਆਂ। ਪਹਿਲਾਂ ਡੀਆਰਓ ਤੋਂ ਇੱਕ ਲੁਧਿਆਣਾ ਦੀ ਕਮੇਟੀ ਬਣੀ, ਉਹਨਾਂ ਨੇ ਵੀ ਦੱਸਿਆ, ਕਿਉਂਕਿ ਫੇਰ ਜਿਹੜੀ ਹੈਗੀ ਆ ਫਿਰੋਜ਼ਪੁਰ ਤੋਂ ਰਿਕਾਰਡ ਮੰਗਿਆ ਗਿਆ। ਜਿਹੜੀ ਫਿਰੋਜ਼ਪੁਰ ਹੈ, ਫਿਰੋਜ਼ਪੁਰ ਉਸ ਸਮੇਂ ਜਿਹੜਾ ਮੋਗਾ ਜ਼ਿਲ੍ਹਾ ਨਹੀਂ ਸੀ, ਫਿਰੋਜ਼ਪੁਰ ਜ਼ਿਲ੍ਹੇ ਅੰਦਰ ਪੈਂਦਾ ਸੀ ਜਦੋਂ ਛਿਆਹਠ ਦੀ ਗੱਲ ਕਰਦੇ ਹਾਂ, ਕਿਉਂਕਿ ਦੋ ਹਜ਼ਾਰ ਤਰੇਹਠ ਚੌਂਹਠ ਦਾ ਹੈਗਾ ਮਸਲਾ ਹੈਗਾ। ਉਸ ਸਮੇਂ ਜਦੋਂ ਅਕਵਾਇਰ ਜ਼ਮੀਨ ਹੋਈ ਸੀ ਤਾਂ ਉਸ ਸਮੇਂ ਤਾਂ ਉਹਨਾਂ ਨੇ ਜਿਹੜਾ ਹੈਗਾ ਦੇਖਿਆ ਗਿਆ, ਰਿਕਾਰਡ ਦੇਖਿਆ ਗਿਆ, ਜਿਹਦੇ ਵਿੱਚ ਭਾਵੇਂ ਕਿ ਪੂਰਾ ਰਿਕਾਰਡ ਨਹੀਂ ਮਿਲਿਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਪਰ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਜਿਹਦੇ ਵਿੱਚ ਕਹਿੰਦੇ ਆ ਉਹ ਨਾਮ ਮਿਲ ਗਏ ਜਿਨ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ ਸੀ। ਪਰ ਇਹ ਜਿਹੜੇ ਫਾਰਮਰ ਆ, ਇਹਨਾਂ ਦਾ ਨਾਮ ਨਹੀਂ ਸੀਗਾ ਇਹ, ਕਿਉਂਕਿ ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਨਾਮ ਨਹੀਂ, ਇਸ ਕਰਕੇ ਇਸ ਦਾ ਮਤਲਬ ਆ ਇਹਨਾਂ ਨੂੰ ਮਿਲ ਗਿਆ ਮੁਆਵਜ਼ਾ। ਪਰ ਪੰਜਾਬ ਸਰਕਾਰ ਵੱਲੋਂ ਇਸ ਦੀ ਜਾਂਚ ਲਈ, ਬਰੀਕੀ ਨਾਲ ਜਾਂਚ ਲਈ ਇੱਕ ਕਮੇਟੀ ਬਣਾਈ ਗਈ, ਜਿਹਦੇ ਵਿੱਚ ਮਨਵੇਸ਼ ਸਿੱਧੂ ਰੈਵਨਿਊ ਸੈਕਟਰੀ ਤੇ ਹਰਗੁਣਜੀਤ ਕੌਰ ਜਿਹੜੇ ਆਈਏਐਸ ਅਧਿਕਾਰੀ ਤੇ ਇੱਕ ਪੰਜਾਬ ਪੁਲਿਸ ਦੇ ਡੀਆਈਜੀ ਪੱਧਰ ਦੇ ਅਧਿਕਾਰੀ ਰਾਜਪਾਲ ਸਿੰਘ ਨੂੰ ਤਿੰਨ ਮੈਂਬਰੀ ਕਮੇਟੀ ਬਣਾਈ ਗਈ, ਜਿਨ੍ਹਾਂ ਨੇ ਜਾਂਚ ਕੀਤੀ ਔਰ ਰਿਕਾਰਡ ਦੇਖਿਆ। ਉਹਨਾਂ ਨੇ ਵੀ ਆਪਣੀ ਰਿਪੋਰਟ ਇਸ ਤਰ੍ਹਾਂ ਹੀ ਦਿੱਤੀ ਕਿ ਇਹ ਮਾਮਲਾ ਜਿਹੜਾ ਹੈਗਾ ਇਸ ਤਰ੍ਹਾਂ ਹੈ, ਜਿਹਦੇ ਵਿੱਚ ਇਹ ਜਿਹੜਾ ਮੁਆਵਜ਼ਾ ਇਹ ਪਹਿਲਾਂ ਜਿਹੜਾ ਲੈ ਚੁੱਕੇ ਨੇ, ਜਦ ਕਿ ਇੰਤਕਾਲ ਨਹੀਂ ਹੋਇਆ, ਜਿਉਂ ਕਿਉਂਕਿ ਸੱਤ ਪਿੰਡਾਂ ਦੀ ਉਸ ਸਮੇਂ ਅਕਵਾਇਰ ਹੋਈ ਸੀ ਤੇ ਸੱਤ ਪਿੰਡਾਂ ਦੇ ਵਿੱਚੋਂ ਚਾਰ ਪਿੰਡਾਂ ਦੇ ਤਾਂ ਇੰਤਕਾਲ ਹੋ ਗਏ, ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਕੰਮ ਹੁੰਦਾ ਵਾ, ਇੰਤਕਾਲ ਨਹੀਂ ਹੁੰਦਾ। ਤਾਂ ਉਹਨਾਂ ਨੇ ਜਿਹੜੇ ਜਿਹੜੇ ਵੀ ਫਾਰਮਰ ਨੇ ਮੁਆਵਜ਼ੇ ਦੀ ਜਿਹੜੀ ਸ਼ਿਕਾਇਤ ਕੀਤੀ ਆ, ਜਿਹਨੇ ਅਪੀਲ ਕੀਤੀ ਆ, ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਬਾਦਲ ਗੌਰਮੈਂਟ ਵੇਲੇ ਪਟਵਾਰੀ ਨਾਲ ਮਿਲ ਕੇ ਔਰ ਪਟਵਾਰੀ ਤੋਂ ਸਾਰਾ ਜਾਣਕਾਰੀ ਲੈ ਕੇ ਔਰ ਆਪਣਾ ਜਿਹੜਾ ਹੈਗਾ ਐਨ ਸੀ ਐਲ ਯੂ ਕਰਾ ਲਿਆ ਉਹਦਾ, ਉਸ ਜ਼ਮੀਨ ਦਾ ਵੀ ਅਸੀਂ ਜਿਹੜੀ ਹੈਗੀ ਆ ਦਿੱਤੀ ਹੋਈ ਆ, ਪਰ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਅਖੀਰ ਵਿੱਚ ਜਦੋਂ ਰਿਪੋਰਟਾਂ ਮਿਲੀਆਂ, ਰਿਪੋਰਟਾਂ ਹੋਈਆਂ, ਤਾਂ ਵਿਭਾਗ ਵੱਲੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਇਸ ਨੂੰ ਚਾਰਜ ਸ਼ੀਟ ਕਰ ਦਿੱਤਾ ਗਿਆ, ਜਿਹਦੇ ਵਿੱਚ ਇੱਕ ਤਹਿਸੀਲਦਾਰ ਔਰ ਨਾਇਬ ਤਹਿਸੀਲਦਾਰ ਤੇ ਔਰ ਜਿਹੜੀ ਉਸ ਸਮੇਂ ਦੀ ਐਸਡੀਐਮ ਸੀ ਚਾਰੂ ਮਿੱਤਾ। ਪਰ ਇਹਨੇ ਵਿੱਚ ਹੀ ਚਾਰੂ ਮਿੱਤਾ ਨੂੰ ADC ਮੋਗਾ ਲਾ ਦਿੱਤਾ ਗਿਆ ਉਸੇ ਜ਼ਿਲ੍ਹੇ ਦੇ ਵਿੱਚ ਹੀ। ADC ਆਖਰ ਕਿਉਂ ਲਾਇਆ? ਕੀ ਉਸ ਤੇ ਪਰਦਾ ਪਾਉਣ ਨੂੰ ਜਿਹੜਾ ਉਸ ਦਾ ਮਾਮਲਾ ਉਸ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ? ਪਰ ਫਾਰਮਰ ਕਲੇਮ ਕਰਤਾ ਜਿਹੜਾ ਸੀਗਾ ਉਹ ਹਾਈ ਕੋਰਟ ਦੇ ਵਿੱਚ ਚਲਾ ਗਿਆ। ਪਰ ਹਾਈ ਕੋਰਟ ਦੇ ਵਿੱਚ ਜਿੱਥੇ ਕਿ ਉਹਨਾਂ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ, ਤਾਂ ਜਿੱਥੇ ਕਿ ਰੈਵਨਿਊ ਵਿਭਾਗ ਦੇ ਅਧਿਕਾਰੀ ਪਹੁੰਚੇ ਆਪਣਾ ਜਵਾਬ ਲੈ ਕੇ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਜੀ ਵਿਜੀਲੈਂਸ ਨੂੰ ਲਿਖਿਆ ਹੋਇਆ। ਤਾਂ ਉਸ ਸਮੇਂ ਭਾਵੇਂ ਕਿ ਵਿਜੀਲੈਂਸ ਵੀ ਬੁਲਾਈ ਹੋਈ ਸੀ, ਵਿਜੀਲੈਂਸ ਦੇ ਅਧਿਕਾਰੀ ਜਿਹੜੇ ਹੈਗੇ ਆ ਉਸ ਸਮੇਂ ਜਿਹੜੇ ਛੋਟੇ ਅਧਿਕਾਰੀ ਪਹੁੰਚੇ ਸੀ, ਉਹ ਕਹਿੰਦੇ ਸਾਨੂੰ ਇਸ ਬਾਰੇ ਨਹੀਂ ਪਤਾ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਚਾਰਜ ਸ਼ੀਟ ਵੀ ਕੀਤਾ ਹੋਇਆ। ਇੱਥੋਂ ਤੱਕ ਕਿ ਹਾਈ ਕੋਰਟ ਦੇ ਜੱਜ ਨੇ ਪੂਰੀ ਮੁਕੰਮਲ ਅਗਲੀ ਤਰੀਕ ਤੱਕ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਔਰ ਕਿਹਾ ਵੀ ਜਾਂ ਤਾਂ ਉਹਨਾਂ ਦਾ ਮੁਆਵਜ਼ਾ ਦਿਓ ਜਿਹੜੇ ਫਾਰਮਰ ਆ, ਜੇ ਜੇ ਤੁਸੀਂ ਇਨਕੁਆਇਰੀ ਕੀਤੀ ਆ, ਜੇ ਉੱਥੇ ਕਾਰਵਾਈ ਕਿਉਂ ਨਹੀਂ ਕੀਤੀ, ਸਾਨੂੰ ਕਾਰਵਾਈ ਕਰਕੇ ਦੱਸੋ ਕਿੱਥੇ ਫਾਲਟ ਆ। ਉਹਨਾਂ ਨੇ ਕਿਹਾ ਵੀ ਅਸੀਂ ਵਿਜੀਲੈਂਸ ਨੂੰ ਲਿਖਿਆ ਸੀ, ਪੰਜਾਬ ਸਰਕਾਰ ਦੇ ਜਿਹੜੇ ਮੌਕੇ ਤੇ ਅਧਿਕਾਰੀ ਪੁੱਜੇ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਵਿਜੀਲੈਂਸ ਨੂੰ ਤਾਂ ਤੁਸੀਂ ਇੱਦਾਂ ਇੱਧਰ ਉੱਧਰ ਕਰ ਸਕਦੇ ਹੋ, ਕਿਉਂ ਨਾ ਜੇ ਤੁਸੀਂ ਢਿੱਲ ਮੱਠ ਇਸ ਤਰ੍ਹਾਂ ਹੀ ਲਾਰੇਬਾਜ਼ੀ ਰੱਖਿਆ ਤਾਂ ਮੈਂ ਸੀਬੀਆਈ ਨੂੰ ਕੇਸ ਦੇਵਾਂ, ਮਾਨਯੋਗ ਹਾਈ ਕੋਰਟ ਦੇ ਜੱਜ ਨੇ ਕਿਹਾ। ਸੂਤਰ ਦੱਸਦੇ ਆ, ਕਹਿੰਦੇ ਉਹਨਾਂ ਨੇ ਫਿਰ ਚੰਗੀ ਝਾੜ ਲਾਈ ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਜਾਂ ਮੈਂ ਹਰਿਆਣਾ ਸਰਕਾਰ ਤੋਂ ਜਿਹੜੀ ਇਹਦੀ ਜਾਂਚ ਕਰਵਾ ਲਵਾਂ। ਤਾਂ ਪਰ ਅੱਜ ਜਿਉਂ ਹੀ ਸਵੇਰੇ ਤਰੀਕ ਸੀ ਇਸ ਦੀ, ਤਾਂ ਪੰਜਾਬ ਸਰਕਾਰ ਨੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਸ ਦੇ ਆਰਡਰ ਦਿਖਾਏ ਭੇਜੇ ਵੀ ਅਸੀਂ ਜੀ ਸਸਪੈਂਡ ਕਰ ਦਿੱਤਾ, ਔਰ ਨਾਲ ਹੀ ਜਿਹੜੀ ਹੈਗੀ ਆ ਚਿੱਠੀ ਭੇਜੀ, ਔਰ ਚਿੱਠੀ ਭੇਜੀ ਵੀ ਅਸੀਂ ਜਿਹੜੀ ਹੈਗੀ ਆ ਐਫ ਆਈ ਆਰ ਦਰਜ ਕਰਨ ਨੂੰ ਫੇਰ ਦੁਬਾਰਾ ਕਹਿ ਦਿੱਤਾ ਵੀ ਜਿਹੜੀ ਹੈਗੀ ਆ ਚਿੱਠੀ ਭੇਜੀ ਆ ਵੀ ਅਸੀਂ ਇਹ ਵਿਜੀਲੈਂਸ ਨੂੰ ਲਿਖਿਆ ਹੋਇਆ ਵਾ ਵੀ ਐਫ ਆਈ ਆਰ ਦਰਜ ਜਿਹੜੀ ਹੈਗੀ ਇਹਨਾਂ ਤੇ ਕਰ ਦਿਓ। ਹੁਣ ਜਿਹੜਾ ਹੈਗਾ ਚਾਰੂ ਮਿੱਤਾ ਨੂੰ ਜਿਉਂ ਹੀ ਭਾਵੇਂ ਕਿ ਆਪਾਂ ਦਫ਼ਤਰ ਵੀ ਦਿਖਾਉਣੇ ਆ, ਚਾਰੂ ਮਿੱਤਾ ਦੇ ਜਿੰਦੇ ਲੱਗੇ ਹੋਏ ਆ ਜਿੱਥੇ ਚਹਿਲ ਪਹਿਲ ਸੀ, ਕਿਉਂਕਿ ADC ਸੀ ਜ਼ਿਲ੍ਹੇ ਦੇ, ਮੋਗਾ ਜ਼ਿਲ੍ਹੇ ਦੇ, ਜਿਹਦੇ ਅੰਡਰ ਜਿਹੜਾ ਹੈਗਾ ਧਰਮਕੋਟ ਤਹਿਸੀਲ ਵੀ ਪੈਂਦੀ ਆ, ਜਿੱਥੇ ਕਿ ਇਹ ਜਿਹੜਾ ਵਕੂਆ ਬਣਿਆ, ਜਿੱਥੇ ਕਿ ਐਸਡੀਐਮ ਸੀ ਧਰਮਕੋਟ। ਹੁਣ ਆਖਰ ਇਹੀ ਸਵਾਲ ਖੜਾ ਹੁੰਦਾ ਕਿ ਜਦ ਕਿ ਕੁਝ ਮਹੀਨੇ ਪਹਿਲਾਂ ਰੈਵਨਿਊ ਵਿਭਾਗ ਨੇ ਚਾਰਜ ਸ਼ੀਟ ਕਰ ਦਿੱਤਾ ਗਿਆ ਸੀ ਚਾਰੂ ਮਿੱਤਾ ਨੂੰ, ਜਿਹੜੇ ਪੀਸੀਐਸ ਅਧਿਕਾਰੀ ਆ ਉਸ ਸਮੇਂ ਦੀ ਤਤਕਾਲੀ ਐਸਡੀਐਮ ਤੇ ਕੁਝ ਤਹਿਸੀਲਦਾਰ ਪੱਧਰ ਦੇ ਹੇਠਾਂ ਲੈ ਅਧਿਕਾਰੀਆਂ ਨੂੰ, ਤਾਂ ਉਹਨਾਂ ਦੇ ਖਿਲਾਫ ਉਦੋਂ ਹੀ ਕਿਉਂ ਨਹੀਂ ਕਾਰਵਾਈ ਕੀਤੀ ਗਈ, ਸਗੋਂ ਦੀ ਉਹਨਾਂ ਨੂੰ ਵੱਡੇ ਅਹੁਦਿਆਂ ਤੇ ਲਗਾ ਦਿੱਤਾ ਗਿਆ। ਆਖਰ ਕੀ ਜਿਹੜੇ ਵੱਡੇ ਅਧਿਕਾਰੀਆਂ ਦੀ ਜਾਂ ਪੰਜਾਬ ਸਰਕਾਰ ਦੀ ਮਜਬੂਰੀ ਸੀ, ਵੱਡਾ ਸਵਾਲ ਖੜਾ ਹੁੰਦਾ ਹੈ। ਪਰ ਹੁਣ ਕਿਉਂ ਹਾਈ ਕੋਰਟ ਦੀ ਝਿੜਕ ਤੋਂ ਬਾਅਦ ਜਿਹੜੀ ਹੈਗੀ ਆ ਸਾਰੀ ਕਾਰਵਾਈ ਕਰਨੀ ਪਈ? ਹੁਣ ਭਾਵੇਂ ਕਿ ਹਾਈ ਕੋਰਟ ਦੇ ਵਿੱਚ ਮਸਲਾ ਜਿਹੜਾ ਹੈਗਾ ਅਜੇ ਸੁਣਵਾਈ ਅਧੀਨ ਆ, ਅਜੇ ਚੱਲ ਰਿਹਾ ਵਾ, ਪਰ ਇਹ ਹੁਣ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਵਿਜੀਲੈਂਸ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਕਿਸ ਤੇ ਕਾਰਵਾਈ ਕਰਦੀ ਆ, ਕੀ ਜਿਹੜਾ ਸ਼ਿਕਾਇਤ ਕਰਤਾ ਉਹ ਵੀ ਇਹਦੇ ਵਿੱਚ ਮਾਮਲੇ 'ਚ ਆਂਦਾ ਜਾਂ ਫਿਰ ਉਸ ਨੂੰ ਕਿਵੇਂ ਸ਼ਾਂਤ ਕਰਦੀ ਆ। ਧੰਨਵਾਦ, ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਜੀ।